ਸਿੰਘ ਜੀ ਮਾਨ ਸੰਜੀਤ ਸਿੰਘ ਜੀ ਡਾਕਟਰ ਸੰਦੀਪ ਪਾਠਕ ਔਰ ਸਾਰੇ ਵੱਡੇ ਵੱਡੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਅਰਵਿੰਦ ਕੇਜਰੀਵਾਲ ਜੀ ਇਸ ਦਫ਼ਤਰ ਦੇ ਨਾਲ ਪਿਆਰ ਸਤਿਕਾਰ ਦੇਖਦੇ ਹੋਏ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਟਿਕਟ ਦਿੱਤੀ ਜਾਣਾ ਤੋਂ ਮੈਂ ਇੱਥੇ ਆਇਆ ਜੀ ਡਾਕਟਰ ਐਜ਼ ਅ ਆਮ ਆਦਮੀ ਪਾਰਟੀ ਵਲੰਟੀਅਰ ਔਰ ਸਮਾਜ ਸੇਵੀ ਜਿਹੜਾ ਪਾਰਟੀ ਲੋਕ ਸਭਾ ਦੀ ਟਿਕਟ ਦਿੰਦੀ ਹੈ ਤੇ ਮੈਂ 100% ਇਹ ਲੋਕ ਸਭਾ ਦੀ ਟਿਕਟ ਜਿੱਤ ਕੇ ਆਮ ਆਦਮੀ ਪਾਰਟੀ ਦੇ ਵਿੱਚ ਛੋਲੀ ਦੇ ਵਿੱਚ ਸਮਾਜਾਂ ਨੂੰ ਨਾਲ ਲੈ ਕੇ 100% ਜਿਹੜਾ ਜਿੱਤਾਂਗਾ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕੇਜੇ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਹਾਂ ਫਾਊਂਡਰ ਵਲੰਟੀਅਰ ਹਾਂ ਜਦੋਂ 2011 ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਟੀਮ ਵੱਲੋਂ ਦਿੱਲੀ ਦੇ ਵਿੱਚ ਇੰਡੀਆ ਅਗੇਂਸਟ ਕਰਪਸ਼ਨ ਦਾ ਅੰਦੋਲਨ ਸ਼ੁਰੂ ਕੀਤਾ ਸੀਗਾ ਔਰ ਫਿਰ ਰਾਮਲੀਲਾ ਗਰਾਊਂਡ ਦੇ ਵਿੱਚ ਅਨਹਜਾਰੇ ਦੀ ਟੀਮ ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅੰਸ਼ਨ ਸ਼ੁਰੂ ਕੀਤਾ ਸੀ ਉੱਥੇ ਮੈਂ ਉਦੋਂ ਦਾ ਜਿਹੜਾ ਗਾ ਅੰਦੋਲਨ ਦੇ ਨਾਲ ਹੈ ਉਹਦੇ ਵਿੱਚ ਉਹਦੇ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦਾ 2012 ਦੇ ਵਿੱਚ ਗਠਨ ਹੋਇਆ ਸੋ ਮੈਂ ਉਦੋਂ ਦਾ ਹੀ ਵਿਚਾਰਤਾਰਾਂ ਨਾਲ ਜੁੜਿਆ ਹਾਂ ਔਰ ਆਮ ਆਦਮੀ ਪਾਰਟੀ ਦਾ ਦਿਨ ਰਾਤ ਕੰਮ ਕਰ ਰਿਹਾ ਮੈਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਲਈ ਮਜ਼ਬੂਤੀ ਲਈ ਬਹੁਤ ਵੱਡਾ ਕੰਮ ਕੀਤਾ ਹੈਗਾ ਕਿਉਂਕਿ ਮੈਂ ਡਿਸਟ੍ਰਿਕਟ ਪਠਾਨਕੋਟ ਵੀ ਔਰ ਡਿਸਟ੍ਰਿਕਟ ਗੁਰਦਾਸਪੁਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਸ਼ੁਰੂਆਤ ਤੋਂ ਹੀ ਕੰਮ ਕੀਤਾ ਹੈਗਾ ਪਾਰਟੀ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ 2016 ਦੇ ਵਿੱਚ ਜਿਹੜਾ ਹੈਗਾ ਮੈਨੂੰ ਇੱਥੇ ਹਲਕਾ ਇੰਚਾਰਜ ਲਗਾਤਾ ਸੀ ਆ ਆਦੀਆਂ ਤੋਂ ਔਰ ਉਹਦੇ ਨਾਲ-ਨਾਲ ਮੈਨੂੰ ਡਾਕਟਰਸ ਵਿੰਗ ਦਾ ਜਿਹੜਾ ਹੈਗਾ ਉਹ 22 ਪ੍ਰੈਜ਼ੀਡੈਂਟ ਲਗਾਇਆ ਸੀ ਸਟੇਟ ਵਾਈਸ ਪ੍ਰੈਜ਼ੀਡੈਂਟ ਨਾਲ-ਨਾਲ ਮੈਨੂੰ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਸੁਜਾਨਪੁਰਪੂਆ ਔਰ ਪਠਾਨਕੋਟ ਦਾ ਅਬਜ਼ਰਵਰ ਲਗਾਇਆ ਸੀ ਮੁਕੀਰੀਆਂ ਔਰ ਸ੍ਰੀ ਹਰਗੋਬਿੰਦਪੁਰ ਦਾ ਵੀ ਮੈਨੂੰ ਅਬਜ਼ਰਵਰ ਦੇ ਤੌਰ ਤੇ ਮੇਰੀਆਂ ਸੇਵਾਵਾਂ ਲਈਆ ਸੋ ਮੈਂ ਆਮ ਆਦਮੀ ਪਾਰਟੀ ਦੇ ਖਾਸ ਕਰਕੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਇੱਕ ਇੱਕ ਵਲੰਟੀਅਰ ਨੂੰ ਮੇਰੇ ਨਾਲ ਪਛਾਣ ਹੈ ਮੈਂ ਉਹਨਾਂ ਤੱਕ ਪਹੁੰਚ ਕੀਤੀ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਔਰ 2017 ਦੇ ਵਿੱਚ ਜਦੋਂ ਔਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀਗੇ ਉਹ ਜਿੱਤ ਨਹੀਂ ਪਾਏ ਤੇ ਉਹ ਸਾਰੇ ਦੇ ਸਾਰੇ ਜਿਹੜੇ ਛੱਡ ਕੇ ਚਲੇ ਗਏ ਸੀ ਉਸ ਸੰਕਟ ਦੇ ਸਮੇਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਉਸ ਸਮੇਂ ਹਨੇਰੇ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦਾ ਜੀਤ ਦੀ ਦੀਵਾ ਜਿਹੜਾਗਾ ਉਹ ਜਗਾ ਕੇ ਰੱਖਿਆ ਔਰ ਮੇਰੇ ਇਸ ਦਫ਼ਤਰ ਦੇ ਵਿੱਚੋਂ ਹੀ ਜਿਹੜਾਗਾ ਜ਼ਿਲ੍ਹਾ ਗੁਰਦਾਸਪੁਰ ਆਮ ਆਦਮੀ ਪਾਰਟੀ ਦਾ ਦਫ਼ਤਰ ਚੱਲਦਾ ਰਿਹਾ ਜ਼ਿਲ੍ਹਾ ਗੁਰਦਾਸਪੁਰ ਦਾ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਸੰਜੀਤ ਸਿੰਘ ਜੀ ਡਾਕਟਰ ਸੰਦੀਪ ਪਾਠਕ ਔਰ ਸਾਰੇ ਵੱਡੇ ਵੱਡੇ ਲੀਡਰ ਜਿਹੜੇ ਆਮ ਆਦੀ ਪਾਰਟੀ ਦੇ ਨੇ ਅਰਵਿੰਦ ਕੇਜਰੀਵਾਲ ਜੀ ਇਸ ਦਫਤਰ ਦੇ ਵਿੱਚ ਆਏ ਔਰ ਇੱਥੇ ਮੈਨੂੰ ਖੁਸ਼ੀ ਆ ਗਈ ਇਸ ਦਫਤਰ ਦੇ ਵਿੱਚ ਉਹ ਉਹਨਾਂ ਨੇ ਇੱਥੇ ਪਹੁੰਚ ਆਏ ਸੋ ਮੈਂ ਬੇਨਤੀ ਕਰਦਾ ਪਾਰਟੀ ਨੂੰ ਪਾਰਟੀ ਹਾਈ ਕਮਾਂਡ ਨੂੰ ਕਿ ਮੇਰੀਆਂ ਸੁਲਾਵਾਂ ਨੂੰ ਦੇਖਦੇ ਹੋਏ ਮੇਰੀ ਮਿਹਨਤ ਨੂੰ ਦੇਖਦੇ ਹੋਏ ਔਰ ਮੇਰਾ ਵਲੰਟੀਅਰਾਂ ਦੇ ਨਾਲ ਪਿਆਰ ਸਤਿਕਾਰ ਦੇਖਦੇ ਹੋਏ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਟਿਕਟ ਦਿੱਤੀ ਜਾਏ ਕਿਉਂਕਿ ਜਿਲ੍ਹਾ ਪਠਾਨਕੋਟ ਮੇਰੀ ਜਨਮ ਭੂਮੀ ਹੈ ਮੈਂ ਉੱਥੇ ਜਨਮਿਆ ਉੱਥੇ ਮੈਂ ਵੱਡਾ ਹੋਇਆ ਪੜ੍ਹਿਆ ਮੇਰੇ ਯਾਰ ਦੋਸਤ ਮੇਰੇ ਰਿਸ਼ਤੇਦਾਰ ਉਹ ਪੂਰਾ ਡਿਸਟ੍ਰਿਕਟ ਪਠਾਨਕੋਟ ਨੂੰ ਕਵਰ ਕਰਦਾ ਮੈਂ ਔਰ ਇਸੇ ਤਰ੍ਹਾਂ ਹੀ ਜਿਲ੍ਹਾ ਗੁਰਦਾਸਪੁਰ ਜਿਹੜਾ ਹੈਗਾ ਉਹ ਮੇਰੀ ਕਰਮ ਭੂਮੀ ਹੈ ਪਿਛਲੇ 25 ਸਾਲਾਂ ਤੋਂ ਮੈਂ ਇੱਥੇ ਆਏ ਜੇ ਡਾਕਟਰ ਐਜ਼ ਅ ਆਮ ਆਦਮੀ ਪਾਰਟੀ ਵਲੰਟੀਅਰ ਔਰ ਸਮਾਜ ਸੇਵੀ ਜਿਹੜਾ ਹੈਗਾ ਕੰਮ ਕਰ ਰਿਹਾ ਹਾਂ ਸਾਰੇ ਲੋਕ ਮੈਨੂੰ ਇੱਥੇ ਜਾਣਦੇ ਨੇ ਸੋ ਮੈਨੂੰ ਅਗਰ ਆਮ ਆਦੀ ਪਾਰਟੀ ਲੋਕ ਸਭਾ ਦੀ ਟਿਕਟ ਦਿੰਦੀ ਹੈ ਤੇ ਮੈਂ 100% ਇਹ ਲੋਕ ਸਭਾ ਦੀ ਟਿਕਟ ਜਿੱਤ ਕੇ ਆਮ ਆਦੀ ਪਾਰਟੀ ਦੇ ਵਿੱਚ ਚੋਲੀ ਦੇ ਵਿੱਚ ਪਾਵਾਂਗਾ ਔਰ ਵੱਡੀ ਗੱਲ ਹੈਗਾ ਕਿ 5 6 ਪਾਰਟੀ 4 5 ਕਾਰਨਟ ਕੰਟੈਸਟ ਹੋਣਾ ਹੈਗਾ ਜਿਹਦੇ ਵਿੱਚ ਬਾਕੀ ਪਾਰਟੀਆਂ ਨੇ ਕਰੀਬ ਕਰੀਬ ਸਵਰਨ ਸਮਾਜ ਦੇ ਕੈਂਡੀਡੇਟ ਦੇਣੇ ਹੈ ਔਰ ਆਮ ਆਦੀ ਪਾਰਟੀ ਅਗਰ ਮੈਨੂੰ ਟਿਕਟ ਦਿੰਦੀ ਹੈ ਤੇ ਮੈਂ ਆਪਣੇ ਵਿਸ਼ੇਸ਼ ਸਮਾਜ ਦੀ ਜਿਹੜੀ ਹੈਗੀ ਪੋਲਰਾਈਜੇਸ਼ਨ ਕਰਵਾ ਕੇ ਸਾਰੇ ਸਮਾਜਾਂ ਨੂੰ ਨਾਲ ਲੈ ਕੇ 100% ਜਿਹੜਾਗਾ ਜਿੱਤਾਂਗਾ ਸੋ ਮੈਂ ਪਾਰਟੀ ਨੂੰ ਬੇਨਤੀ ਕਰਦਾ ਕਿ ਮੇਰੀਆਂ ਸincerity ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੇਰੀ ਸਮਰਪਤਾ ਨੂੰ ਦੇਖਦੇ ਹੋਏ ਮੈਨੂੰ ਜਿਹੜੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਹੜੀ ਹੈਗੀ ਟਿਕਟ ਦਿੱਤੀ ਜਾਏ